ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਓ। ਤੇ ਇੱਕ ਆਪਾਂ ਤੁਹਾਡੇ ਨਾਲ ਪ੍ਰੋਮਿਸ ਕਰਕੇ ਹਨਾ ਫੇਰ ਮੁੱਕਰ ਜਾਂਦੇ ਹਾਂ। ਆਪਾਂ ਪ੍ਰੋਮਿਸ ਕਰਦੇ ਹੁੰਦੇ ਹਾਂ ਵੀ ਆਪਾਂ ਹਨਾ Vlog ਡੇਲੀ ਪਾਇਆ ਕਰਾਂਗੇ, ਫਿਰ ਹਨਾ ਵੀਰੇ ਥੋੜ੍ਹੀ ਜਿਹੀ ਲਾਈਫ ਹੀ ਐਂ ਹੋਈ ਪਈ ਆ ਹਨਾ ਰੁਝੇਵਿਆਂ ਭਰੀ, ਤੇ ਵੀ ਬਸ ਟਾਈਮ ਨਹੀਂ ਲੱਗਦਾ ਵੀਡੀਓ ਪਾਉਣ ਦਾ। ਤੇ ਅੱਜ ਮੈਂ ਆਖਿਆ ਤੁਹਾਡੇ ਨਾਲ ਚਲੋ ਸਾਰਿਆਂ ਦੀ ਮਿਲਕਿੰਗ ਵੀਡੀਓ ਸ਼ੇਅਰ ਕਰ ਦਈਏ ਥੋੜ੍ਹੀ ਥੋੜ੍ਹੀ। ਚਾਰ ਆਪਾਂ ਧਾਰਾਂ ਚੋਣੇ ਹੁੰਦੇ ਆ ਤੇ ਚਾਰਾਂ ਦੀ ਥੋੜ੍ਹੀ ਥੋੜ੍ਹੀ ਮਿਲਕਿੰਗ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਇਹ ਜਿਹੜੀ ਆਪਣੀ ਮੱਝ ਹੁਣ ਸੂਈ ਆ, ਇਹ ਕੱਟਰੂ ਦੀ ਬਹੁਤ ਅੱਚ ਵੀ ਕਰਦੀ ਆ ਬਈ। ਇਸ ਵੇਲੇ ਤਾਂ ਹਜੇ ਚੰਘਾ ਲੈਂਦੀ ਹੈਗੀ, ਇਹ ਸ਼ਾਮ ਦਾ ਟਾਈਮ ਆ, ਤੇ ਸਵੇਰੇ ਤਾਂ ਜਮਾਂ ਹੀ ਨਹੀਂ ਚੰਘਾਉਂਦੀ ਇਹ। ਨਾ ਇਹਦਾ ਵੀ ਇਹ ਔਖਾ ਗਾ ਕੱਟੇ ਜਿਹਦਾ, ਇਹ ਨਾ ਤਾਂ ਬੱਠਲ 'ਚ ਦੁੱਧ ਪੀਵੇ, ਨਾ ਬੋਤਲ ਨਾ ਪੀਵੇ, ਕਾਸ਼ੇ ਨਾਲ ਪੀਂਦਾ, ਬਸ ਭੁੱਖਾ ਖੜਾ ਰਹੂ। ਹਜੇ ਕੱਖ ਵੀ ਨਹੀਂ ਖਾਣ ਲੱਗਿਆ। ਆਪਾਂ ਵੀ ਵੈਸੇ ਹੁਣ ਇਹਨੂੰ ਲੀਵਰ ਟੋਨਿਕ ਸ਼ੁਰੂ ਕਰਿਆ ਗਾ ਵੀ ਚਲੋ ਭੁੱਖ ਲੱਗਣ ਲੱਗ ਜੇ। ਤੇ ਬਸ ਪਹਿਲਾਂ ਦੁੱਧ ਦੇ ਲਾਲਚ ਤੇ ਸੀ, ਥੋੜ੍ਹੇ ਦਿਨ ਵਧੀਆ ਚੰਘਾਇਆ, ਦੋ ਥਣ ਚੰਘਾ ਦਿੰਦੇ ਸੀ, ਤੇ ਹੁਣ ਨਹੀਂ ਚੰਘਾਉਂਦੀ, ਬਸ ਘੂਰ ਕੇ ਜੇ ਖੜਾ ਦਿੰਦੇ ਹਾਂ। ਤੇ ਇਸ ਵੇਲੇ ਇੱਕ ਥਣ ਚੰਘਾ ਲੈਂਦੀ ਆ ਤੇ ਨਹੀਂ ਨਹੀਂ। ਤੇ ਇੱਕ ਆਪਣਾ ਹਨਾ ਥੋੜ੍ਹਾ ਜਿਹਾ ਮਨ ਸੀਗਾ, ਮੈਂ ਕਿਹਾ ਵੀ ਚਲੋ ਆਪਾਂ ਨਾ ਵੀ ਲਾਈਵ ਵੀਡੀਓ ਬਣਾਵਾਂਗੇ, ਲਾਈਵ ਮਿਲਕਿੰਗ ਕਰਾਂਗੇ। ਉਹ ਵੀਰੇ ਟਾਈਮ ਨਹੀਂ ਲੱਗਦਾ। ਅੱਜ ਵੀ ਹਨਾ ਬੱਚੇ ਘਰੇ ਸੀਗੇ, ਟਿਊਸ਼ਨ ਤੋਂ ਛੁੱਟੀ ਸੀਗੀ, ਤੇ ਆਪਾਂ ਬਣਾ ਰਹੇ ਹਾਂ ਵੀਡੀਓ ਸ਼ਨੀਵਾਰ ਨੂੰ ਸ਼ਾਮ ਨੂੰ। ਤੇ ਅੱਜ ਬੱਚੇ ਘਰੇ ਸੀ, ਉਹ ਕਹਿੰਦੇ ਚਲੋ ਬਣਾ ਦਿੰਦੇ ਹਾਂ ਵੀਡੀਓ, ਫਿਰ ਵੀ ਬਸ ਥੋੜ੍ਹੀ ਜਿਹੀ ਬਣਾ ਦਿਆ ਕਰਨ, ਮੋਬਾਇਲ ਦੇਖਣ ਲੱਗ ਜਾਇਆ ਕਰਨ, ਬਸ ਇਹ ਕੰਮ ਆ ਬੱਚਿਆਂ ਦਾ। ਤੇ ਲਾਈਵ ਦਾ ਹੈ ਨਾ ਥੋੜ੍ਹਾ ਜਿਹਾ ਤਾਂ ਐਂ ਹੋ ਜਾਂਦਾ ਗਾ ਹੈ ਨਾ ਵੀ ਜਿਹੜਾ ਚੰਗਾ ਪਸ਼ੂ ਹੁੰਦਾ ਵੀ ਚਲੋ ਬਾਅਦ 'ਚ ਜਦੋਂ ਵੇਚਣਾ ਹੋਵੇ ਉਦੋਂ ਵੀ ਸੌਖਾ ਹੋ ਜਾਂਦਾ। ਤੇ ਬਹੁਤ ਸਾਰੇ ਭੈਣ ਭਰਾ ਹੈ ਨਾ ਜਿਹੜੇ ਕਹਿ ਦਿੰਦੇ ਵੀ ਨਹੀਂ ਇੰਨਾ ਦੁੱਧ ਨਹੀਂ ਦਿੰਦੇ ਪਸ਼ੂ, ਤੇ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ। ਤੇ ਆਪਣੇ ਵੀਰੇ 17.5, 17.75 ਇੰਨਾ ਕੁ ਦੇ ਰਹੀ ਆ। ਮੈਂ ਤੁਹਾਨੂੰ ਦੱਸਿਆ ਸੀਗਾ ਹੈ ਨਾ ਵੀ ਇਹ ਮੇਰੀ ਸੰਭਾਈ ਨਾਲ, ਜੇ ਸਰਦਾਰ ਜੀ ਸਾਂਭਦੇ ਤਾਂ ਸ਼ਾਇਦ 20 ਵੀ ਟੱਪ ਜਾਂਦੀ, ਕਿਉਂਕਿ ਹੈ ਨਾ ਵੀ ਬੰਦੇ ਹੁੰਦੇ ਆ ਉਹ ਥੋੜ੍ਹਾ ਜਿਹਾ ਵੀ ਖਰਚਾ ਕਰਨ ਲੱਗੇ ਦੇਂਦੇ ਨਹੀਂ, ਤੇ ਬੁੜੀਆਂ ਹੈ ਨਾ ਜਿਵੇਂ ਉਹ ਵੀ ਕੰਜੂਸ ਹੁੰਦੀਆਂ, ਕਹਿੰਦੀਆਂ ਘਰ ਜੋੜਨਾ, ਅਸੀਂ ਜੋੜਨਾ, ਘਰ ਬਸ ਸਾਡੇ ਸਿਰ 'ਤੇ ਆ, ਉਹ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਤੇ ਮੈਂ ਵੀ ਬਸ ਘੱਟ ਪਾਉਂਦੀ ਹਾਂ ਫੀਡ, ਐਂ ਹੋ ਜਾਂਦਾ ਚਲੋ 2 ਦਿਨ ਜ਼ਿਆਦਾ ਚੱਲ ਜੂਗੀ।
ਤੇ ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਚਲੋ ਆਪਾਂ ਵੀ ਵਾਹਵਾ ਦੁੱਧ 'ਤੇ ਲੈ ਕੇ ਆਈਏ ਪ੍ਰੋਪਰ 'ਤੇ, ਪਰ ਫੇਰ ਵੀ ਐਂ ਹੋ ਜਾਂਦਾ ਵੀ ਨਹੀਂ ਚਲੋ ਜਿੰਨਾ ਦਿੰਦੀ ਆ ਵਧੀਆ ਠੀਕ ਆ, ਤਮਾਂ ਦਾ ਭਰਦੀ ਨਹੀਂ ਤੇ ਇੰਨਾ ਵਧੀਆ ਦੇਈ ਜਾਂਦੀ ਹੈ ਵੀਰੇ। 17.5 ਪੌਣੇ 18 ਹੈਗਾ ਇਹਦਾ। ਤੇ ਹੁਣ ਆਪਾਂ ਇੱਕ ਥਣ ਮਗਰਲਾ ਇਹਨੂੰ ਚੁੰਘਾਤਾ, ਉਹ 'ਚ 2.5 ਸੀ, 3 ਸੀ, ਜਿੰਨਾ ਵੀ ਸੀਗਾ। ਤੇ ਦੂਸਰਾ ਤਿੰਨ ਥਣਾਂ ਦਾ ਦੁੱਧ ਚੋਲਾਂਗੇ। ਤੇ ਆਹ ਇੱਕ ਦੂਜੀ ਦੇ ਬਸ ਵਿੱਚ ਵੱਜੀ ਜਾਂਦੀਆਂ ਰਹਿੰਦੀਆਂ। ਤੇ ਇਹ ਵੈੜ ਵੀ ਹੈ ਨਾ, ਤੁਹਾਨੂੰ ਪਹਿਲਾਂ ਵੀ ਵੈਸੇ ਦੱਸਿਆ ਸੀ ਆਪਾਂ ਵੀ ਗੱਭਣ ਹੈ। ਤੇ ਫੇਰ ਨਾ ਮੈਨੂੰ ਥੋੜ੍ਹਾ ਜਿਹਾ ਸ਼ੱਕ ਸੀਗਾ, ਇਹਨੇ ਨਾ ਵੀ 2.5 ਕੁ ਮਹੀਨਿਆਂ ਤੋਂ ਵੀ ਜਾਲਾ ਜਿਹਾ ਦੇਤਾ ਮੋਟਾ ਮੋਟਾ। ਤੇ ਉਹ ਨਾ ਹੁਣ ਥੋੜ੍ਹਾ ਜਿਹਾ ਮੈਨੂੰ ਐਂ ਜਿਹਾ ਲੱਗਿਆ ਵੀ ਉਸ ਦਿਨ ਦਾ ਵੀ ਐਂ ਲੱਗੀ ਗਿਆ ਵੀ ਨਹੀਂ ਹੈ ਨਾ, ਵੀ ਕੀ ਪਤਾ ਹੁੰਦਾ ਹੈ ਨਾ ਪਰਮਾਤਮਾ ਦਾ। ਤੇ ਹੁਣ ਆਪਾਂ ਦੂਸਰੀ ਮੱਝ ਦੀ AI ਕਰਵਾਈ ਤੇ ਉਹ 'ਤੇ ਫਿਰ ਮੈਂ ਡਾਕਟਰ ਨੂੰ ਆਖਿਆ ਵੀਰੇ ਵੀ ਇਹਨੂੰ 4 ਮਹੀਨੇ ਪੂਰੇ ਹੋ ਜਾਣੇ ਆ ਹੁਣ ਇਹਨੂੰ 6 ਤਰੀਕ ਨੂੰ, ਵੀ ਕੋਈ ਹੈ ਨਾ ਰਿਸਕ ਤਾਂ ਨਹੀਂ? ਉਹ ਕਹਿੰਦੇ ਰਿਸਕ ਤਾਂ ਨਹੀਂ। ਤੇ ਫਿਰ ਆਪਾਂ ਚੈੱਕ ਕਰਾਈ, ਉਹ ਕਹਿੰਦੇ ਨਹੀਂ ਗੱਭਣ ਹੀ ਆ। ਤੇ ਹੁਣ ਇਹਨੂੰ 6 ਤਰੀਕ ਨੂੰ ਪੰਜਵਾਂ ਮਹੀਨਾ ਲੱਗ ਜੂ। ਤੇ ਇਹ ਵੀ ਵਿਚਾਰੀ ਬਹੁਤ ਸੋਹਣੇ ਦੁੱਧ 'ਤੇ ਚੱਲ ਰਹੀ ਆ। ਤੇ ਇਹਦਾ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਸੰਸਾ ਰਹਿੰਦਾ ਕਿੱਥੇ ਹੈ ਨਾ ਕੱਟਾ ਵੀ ਵਧੀਆ ਪਾਲਣਾ ਸੀ ਆਪਾਂ ਨੇ ਸ਼ੌਂਕ ਨਾਲ, ਪਰ ਇਹਦੀ ਮਾਂ ਨੂੰ ਦੁੱਧ ਚੁੰਘਾ ਕੇ ਨਹੀਂ ਰਾਜੀ। ਤੇ ਆਹ ਮੱਝ ਆ ਸਾਡੀ, ਇਹ ਮੰਨ ਲਾ ਵੀ ਜਿੰਨਾ ਚਿਰ ਦੁੱਧ ਦੇਊਗੀ ਇਹ ਕੱਟਰੂ ਨੂੰ ਓਨਾ ਚਿਰ ਹੀ ਚੁੰਘਾਉਂਦੀ ਆ, ਕੱਟਰੂ 'ਤੇ ਹੀ ਮਿਲਦੀ ਆ। ਇਹ ਬੰਨ੍ਹਣਾ ਔਖਾ ਹੋ ਜਾਂਦਾ ਕੱਟਾ ਵੱਡਾ। ਆਹ ਨਵੀਂ ਮੱਝ ਆਪਣੀ ਦੇਖ ਲਓ ਵੀਰੇ। ਤੇ ਇਹ ਨਾ ਹੋਰ ਹੀ ਟਾਈਪ ਦਾ ਲਾਉਂਦੀ ਆ ਹੈ ਨਾ, ਮੈਨੂੰ ਵੀ ਨਹੀਂ ਹਿਸਾਬ, ਪਰ ਜਦੋਂ ਲਾ ਲਿਆ ਆਪਾਂ ਤੁਹਾਨੂੰ ਉਦੋਂ ਦੱਸਾਂਗੇ ਵੀ ਦੂਸਰਿਆਂ ਜਿਵੇਂ ਥਣਾਂ 'ਚ ਐਂ ਵਧੀਆ ਪਸਮਾ ਕਰਦੀਆਂ ਨੇ, ਤੇ ਇਹ ਉਵੇਂ ਜੇ ਨਹੀਂ ਤਾਂ ਲੇਵੇ ਤੋਂ ਵੀ ਲਾਉਣ ਜਿਹੀ ਲੱਗੀ ਆ। ਇਹਦੇ ਹੈਗੇ ਹੈਗੇ 9 ਤਰੀਕ ਨੂੰ ਦਿਨ ਪੂਰੇ, ਤੇ ਅੱਜ ਹੈਗੀ ਹੈਗੀ 27 ਤਰੀਕ। ਤੇ ਆਪਾਂ ਹੋ ਸਕਦਾ ਹੈ ਨਾ ਵੀ ਕੱਲ੍ਹ ਨੂੰ ਵੀਡੀਓ ਅਪਲੋਡ ਕਰ ਦਾਂਗੇ ਤੁਹਾਡੇ ਤੱਕ 28 ਤਰੀਕ ਨੂੰ। ਤੇ ਇੱਕ ਵੀਰ ਹੈ ਨਾ ਵਿਚਾਰੇ ਦੀ ਅੱਜ ਨਿਊਜ਼ ਆ ਰਹੀ ਹੈ, ਰਾਜਵੀਰ ਜਵੰਦਾ ਜਿਹੜਾ ਆਪਣਾ ਸਿੰਗਰ ਆ, ਤੇ ਉਹਨਾਂ ਦਾ ਵਿਚਾਰੇ ਦਾ ਵੀ ਬਹੁਤ ਭਿਆਨਕ ਐਕਸੀਡੈਂਟ ਹੋਇਆ। ਤੇ ਸਾਰੇ ਜਾਣੇ ਵੀਰੇ ਪਰਮਾਤਮਾ ਅੱਗੇ ਅਰਦਾਸ ਕਰਿਓ ਹੈ ਨਾ ਵੀਰ ਜਲਦੀ ਠੀਕ ਹੋ ਜਾਣ। ਤੇ ਕਹਿੰਦੇ ਬਹੁਤ ਭੈੜਾ ਐਕਸੀਡੈਂਟ ਹੋਇਆ, ਦੋ ਥਾਵਾਂ ਤੋਂ ਨਾ ਰੀੜ੍ਹ ਦੀ ਹੱਡੀ ਟੁੱਟ ਗਈ, ਮਣਕਾ ਟੁੱਟ ਗਿਆ ਧੌਣ ਦਾ। ਤੇ ਹੈ ਤਾਂ ਵੀਰ ਹੈ ਨਾ ਸੀਰੀਅਸ ਸੀ, ਪਰ ਫਿਰ ਵੀ ਆਪਾਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਬਾਈ ਜਲਦੀ ਠੀਕ ਹੋ ਕੇ ਨਾ ਆਪਦੇ ਘਰੇ ਆ ਜੇ, ਆਪਦੇ ਬੱਚਿਆਂ 'ਚ, ਆਪਦੀ ਫੈਮਿਲੀ 'ਚ।
ਤੇ ਵੀਰੇ ਆਪਣੀ ਮੱਝ ਨੂੰ ਮੰਨ ਲੈ ਇਹ ਰਿਪੀਟਰ ਹੋ ਗਈ ਸੀ 3-4 ਵਾਰੀ। ਹੁਣ ਇਹਨੂੰ ਨਵੰਬਰ 'ਚ ਹੋ ਜਾਣਾ ਸੀ ਸਾਲ, ਸੂਈ ਨੂੰ ਸਾਲ ਹੋ ਜਾਊਗਾ। ਤੇ ਹੁਣ ਆਪਾਂ ਇਹਦੀ ਦੁਬਾਰੇ ਹੁਣ AI ਕਰਵਾਈ ਆ, ਦਵਾਈ ਧਰਾਈ ਸੀਗੀ ਤੇ ਇੱਕ ਵੀ ਉਹਦੇ AI ਕਰਵਾਉਣ ਤੋਂ ਪਹਿਲਾਂ ਸ਼ੀਸ਼ੀ ਦਿੱਤੀ ਸੀ ਇਹਨੂੰ। ਤੇ ਆਪਾਂ ਨਾ ਜੇ ਮੰਨ ਲਾ ਵੀ ਇਹਦੇ ਵਧੀਆ ਰਿਜ਼ਲਟ ਆਏ ਹੈ ਨਾ, ਆਪਾਂ ਤੁਹਾਡੇ ਨਾਲ ਸ਼ੇਅਰ ਵੀ ਜ਼ਰੂਰ ਕਰਾਂਗੇ। ਵੀ ਰਿਪੀਟਰ ਪਸ਼ੂ ਨੂੰ ਮੰਨ ਲਾ ਵੀ ਮੈਂ ਤਾਂ ਡਾਕਟਰ ਨੂੰ ਕਿਹਾ ਸੀ, ਮੈਂ ਕਿਹਾ ਵੀਰੇ ਹਰੇਕ ਨੂੰ ਦੇ ਸਕਦੇ ਹਾਂ, ਕਹਿੰਦਾ ਹਾਂ ਦੇ ਵੀ ਸਕਦੇ ਹਾਂ, ਪਰ ਪਹਿਲਾਂ ਆਪਾਂ ਕਿਸੇ ਨੂੰ ਦਿੱਤੀ ਨਹੀਂ, ਇਹਨੂੰ ਜ਼ਰੂਰ ਦਿੱਤੀ ਆ। ਤੇ ਦੇਖੋ ਹੁਣ ਤਾਂ ਰਹੇ ਜੇ, ਪਤਾ ਨਹੀਂ ਕੀ ਚੱਕਰ ਹੈ ਇਹਦਾ। ਅੱਗੇ ਨਾ ਵੀ ਇਹ 1 ਮਹੀਨੇ ਤੋਂ ਹੀ ਗੱਭਣ ਹੋ ਗਈ ਸੀਗੀ ਸੂਣ ਤੋਂ ਬਾਅਦ, ਤੇ ਇਸ ਵਾਰ ਇਹਨੇ ਬਹੁਤ ਤੰਗ ਕਰਿਆ। ਬਸ 10-15 ਦਿਨਾਂ ਤੋਂ ਇਹ ਜਾਲਾ ਜਿਹਾ ਸਿੱਟ ਜਾਣਾ ਇਹਨੇ, ਪਤਾ ਨਹੀਂ ਕੀ ਚੱਕਰ ਹੈ। ਤੇ ਅੱਗੇ ਮੰਨ ਲਾ ਵੀ ਜਦੋਂ ਤਾਰਾਂ ਵੀ ਦਿੰਦੀ ਤੇ ਹੈ ਨਾ ਇਨਫੈਕਸ਼ਨ ਹੁੰਦੀ, ਤੇ ਫਿਰ ਬਟ ਇਸ ਵਾਰ ਹੈ ਨਾ ਵਧੀਆ ਸੀਗੀਆਂ, ਵੀ ਸਾਫ਼ ਤਾਰਾਂ ਸੀਗੀਆਂ, ਤੇ ਹੋ ਸਕਦਾ ਹੈ ਨਾ ਵੀ ਇਹ ਰਹਿ ਜੇ, ਪਰਮਾਤਮਾ ਕਰੇ। ਹੁਣ ਦੁੱਧ ਦੇ ਰਹੀ ਹੈ ਵੀਰੇ, ਇਹ 9 ਕਿੱਲੋ ਦਿੰਦੀ ਹੈ। ਸ਼ਾਮ ਨੂੰ ਵੱਧ ਹੁੰਦਾ ਗਾ ਤੇ ਸਵੇਰੇ ਘੱਟ, ਕਿਉਂਕਿ ਸਵੇਰੇ ਵੀਰੇ ਘੂਰ ਕੇ ਚੋਣੇ ਆ ਇਹਨੂੰ ਆਪਾਂ। ਇਸ ਵੇਲੇ ਕੱਟੇ 'ਤੇ ਮਿਲ ਪੈਂਦੀ ਆ, ਸਵੇਰੇ ਊਂ ਚਾਟ ਪਾ ਕੇ। ਇਸ ਵੇਲੇ ਤਾਂ 6 ਕਿੱਲੋ ਦੇ ਦਿੰਦੀ ਆ ਤੇ ਤੜਕੇ ਬਸ 3, 3.5 ਕਿੱਲੋ। ਤੇ ਇੱਧਰ ਆਪਾਂ ਚੋ ਰਹੇ ਸੀ ਗਊ ਮਾਤਾ ਦੀ ਧਾਰ ਚੋਣ ਲੱਗ ਗਏ, ਐ ਲਗਾਤਾਰ ਹੋ ਜਾਂਦੀਆਂ ਨੇ। ਮੈਂ ਨਾ 3:30 ਵਜੇ ਬਸ ਪਸ਼ੂਆਂ 'ਚ ਵੜਦੀ ਹਾਂ ਵੀ ਸੰਨੀ ਪਾਉਣ, ਤੇ ਫਿਰ ਮਗਰ ਇਹਨਾਂ ਨੂੰ ਨਮਾਉਣਾ, ਥਾਂ ਧੋਣਾ, ਗੋਹਾ ਸਿੱਟਣਾ, ਤੇ ਫਿਰ ਧਾਰਾਂ ਚੋਣ ਲੱਗ ਜਾਂਦੀ ਹਾਂ ਬਸ 5 ਕੁ ਵਜੇ, ਤੇ 6 ਵਜੇ, 6 ਹੀ ਵੱਜ ਜਾਂਦੇ ਆ ਮੈਨੂੰ ਧਾਰਾਂ ਚੋਂਦੀ ਨੂੰ। ਫਿਰ ਬਸ ਘਰਾਂ ਦਾ ਦੁੱਧ ਪਾ ਕੇ ਆਉਣਾ, ਤੋਂ ਮੰਨ ਲਾ ਵੀ ਘਰਾਂ ਦਾ ਦੁੱਧ ਪਾ ਕੇ ਰੱਖਣਾ, ਫਿਰ ਡੈਰੀ 'ਚ ਦੁੱਧ ਪਾ ਕੇ ਆਉਣਾ, ਬਹੁਤ ਜ਼ਿਆਦਾ ਕੰਮ ਹੋ ਜਾਂਦਾ ਸ਼ਾਮ ਨੂੰ। ਇਸ ਲਈ ਆਪਾਂ ਤੋਂ ਬਸ ਕੁਛ ਵੀਡੀਓ ਨਹੀਂ ਬਣੀ, ਕਿਉਂਕਿ ਦੇ ਕੰਮ 'ਤੇ ਕੰਮ ਹੈ ਨਾ, ਕੰਮਾਂ ਦੀ ਬਹੁਤ ਦੱਬ ਹੋ ਜਾਂਦੀ ਹੈ। ਇੱਕ ਤੁਹਾਨੂੰ ਹੈ ਨਾ ਆਪਾਂ ਦੱਸਦੇ ਹੁੰਦੇ ਹਾਂ ਬਸ ਵੀ ਆਪਦੇ ਬਾਰੇ ਸਾਰੀ ਸਟੋਰੀ ਦੱਸੀ ਵੀ ਆ, ਉਹ ਥੋੜ੍ਹੀਆਂ ਜਿਹੀਆਂ ਟੈਨਸ਼ਨਾਂ 'ਚ ਹੈ ਨਾ ਵੀ BP ਲੋ ਹੁੰਦਾ ਰਹਿੰਦਾ ਗਾ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸਾਂ ਵੀਰੇ, ਆਪਾਂ ਹੈ ਨਾ ਵੀ ਹਰੇਕ ਭੈਣ ਨੂੰ ਕਹਿੰਦੇ ਹਾਂ ਵੀ ਆਪਦੇ ਕੰਮ ਦੀ ਹੈ ਨਾ ਕੋਈ ਸ਼ਰਮ ਨਹੀਂ ਹੁੰਦੀ। ਮੈਨੂੰ ਨਾ ਅੱਗੇ ਲੱਗਦਾ ਵੀ ਮੰਨ ਲਾ ਵੀ ਜੇ ਦੁੱਧ ਪਾਉਣ ਜਾਊਂਗੀ ਨਾ ਵੀ ਉੱਥੇ ਬੰਦੇ ਬੈਠੇ ਹੁੰਦੇ ਆ, ਐਂ ਕਹਿਣਗੇ, ਉਹ ਕਹਿਣਗੇ, ਪਰ ਨਹੀਂ। ਤੇ ਫਿਰ ਮਨ ਬਣਾਇਆ ਹੈ ਨਾ ਤੇ ਵੀ ਨਹੀਂ, ਜਦੋਂ ਹੈ ਨਾ ਘਰੇ ਵੀ ਆਪਾਂ ਸਾਰਾ ਕੰਮ ਆਪ ਹੀ ਕਰਦੇ ਆ, ਫਿਰ ਜਦੋਂ ਆਪ ਮਿਹਨਤ ਕਰਦੇ ਹੈ ਨਾ ਤਾਂ ਕੀ ਡਰ। ਮੇਰੀ ਮੰਮੀ ਕਹਿੰਦੀ ਸੀ, ਯਾਰੀ ਮੇਹਨਾ, ਚੋਰੀ ਮੇਹਨਾ, ਕੰਮ ਦਾ ਕੋਈ ਮੇਹਨਾ ਨਹੀਂ ਹੁੰਦਾ। ਆਪਾਂ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ ਵੀਰੇ। ਤੇ ਬਸ ਆਪ ਹੀ ਆ ਹੁਣ ਧਾਰਾਂ ਚੋ ਕੇ ਮੈਂ ਦੁੱਧ ਪਾ ਕੇ ਆਊਂ।
ਅਤੇ ਇਸ ਲਈ ਮੈਨੂੰ ਹੁਣ ਕੋਈ ਐਂ ਜਿਹੇ ਨਹੀਂ ਲੱਗਦਾ ਗਾ ਵੀ ਕੋਈ ਕੀ ਕਹੂਗਾ। ਵੈਸੇ ਸਾਡੇ ਸਾਰੇ ਹੀ ਕਹਿੰਦੇ ਆ ਵੀ ਉਹ ਮਿਹਨਤ ਬਹੁਤ ਕਰਦੀ ਆ। ਧੰਨਵਾਦ ਉਹਨਾਂ ਭੈਣ ਭਰਾਵਾਂ ਦਾ ਜਿਹੜੇ ਵੀ ਆਪਾਂ ਨੂੰ ਇੰਨੀ ਹੱਲਾਸ਼ੇਰੀ ਦਿੰਦੇ ਆ, ਅਤੇ ਤੁਹਾਡੇ ਕਮੈਂਟਾਂ ਦਾ ਵੀ ਬਹੁਤ ਜ਼ਿਆਦਾ ਹੌਸਲਾ ਮਿਲਦਾ ਵੀਰੇ, ਸੋਹਣੇ ਸੋਹਣੇ ਕਰਦੇ ਹੋ ਜਿਹੜੇ। ਅਤੇ ਜਦੋਂ ਬਹੁਤ ਸਾਰੀਆਂ ਭੈਣਾਂ ਹੈ ਨਾ ਆਪਾਂ ਨੂੰ ਕਹਿੰਦੀਆਂ ਜਾਂ ਫੋਨ ਲਾਉਂਦੀਆਂ ਵੀ ਤੁਹਾਨੂੰ ਦੇਖ ਕੇ ਅਸੀਂ ਪਸ਼ੂ ਰੱਖੇ, ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਵੀਰੇ, ਕਿਉਂਕਿ ਇਹਨਾਂ 'ਚ ਨਾ ਸਕੂਨ ਹੀ ਬਹੁਤ ਜ਼ਿਆਦਾ ਹੈਗਾ। ਆਪਾਂ ਪਹਿਲਾਂ ਸ਼ੋਰਟ ਵੀ ਪਾਇਆ ਸੀਗਾ, ਇੱਕ ਵੀਰ ਹੈ ਨਾ ਪਸ਼ੂਆਂ 'ਚ ਵੀ ਨੱਚੀ ਜਾਂਦਾ ਸੀਗਾ। ਇਹਨਾਂ 'ਚ ਮੱਲੋ ਮੱਲੀ ਵੀ ਐਂ ਹੁੰਦਾ ਗਾ, ਅਤੇ ਮੈਂ ਵੀ ਇਹਨਾਂ ਨੂੰ ਤੁਰੀ ਫਿਰਦੀ ਗੱਲਾਂ ਮਾਰੀ ਜਾਊਂ। ਇੱਕ ਹੋਰ ਹੈ ਨਾ ਵੀ ਆਪਾਂ ਨੂੰ ਨਾ ਇਹਨਾਂ ਦੀ ਵੀ ਭਾਸ਼ਾ ਸਮਝ ਆਉਣ ਲੱਗ ਜਾਂਦੀ ਹੈ, ਪਤਾ ਲੱਗਣ ਲੱਗ ਜਾਂਦਾ ਵੀ ਕੀ ਕਹਿੰਦੇ ਆ, ਕੀ ਮੰਗਦੇ ਆ। ਮੈਨੂੰ ਹੁਣ ਕਹਿੰਦੇ ਤੈਨੂੰ ਕੀ ਪਤਾ ਵੀ ਇਹ ਪਾਣੀ ਮੰਗਦੇ ਆ ਜਾਂ ਕੱਖ ਕਹਿੰਦੇ ਆ, ਪਰ ਹੈ ਨਾ ਹੌਲੀ ਹੌਲੀ ਪਤਾ ਲੱਗਣ ਲੱਗ ਜਾਂਦਾ ਜਦੋਂ ਆਪਾਂ ਇਹਨਾਂ 'ਚ ਰਹਿੰਦੇ ਹਾਂ। ਮੈਨੂੰ ਉਹਦੀ ਪਤਾ ਲੱਗ ਜੂਗਾ ਬਸ ਹੁਣ ਇਹ ਪਾਣੀ ਨੂੰ ਕਹਿੰਦੀਆਂ ਜਾਂ ਇਹ ਕੱਖਾਂ ਨੂੰ ਕਹਿੰਦੀਆਂ ਜਾਂ ਕੁਛ ਵੀ ਕਹਿੰਦੀਆਂ। ਜੇ ਕਿਸੇ ਦੁੱਖ ਦਾ ਸੁੱਖ ਦਾ ਤਾਂ ਆਪਾਂ ਨੂੰ ਫੀਲ ਹੋ ਜਾਂਦਾ ਵੀ ਅੱਜ ਇਹ ਕੰਡਮ ਆਪਣਾ ਪਸ਼ੂ। ਅਤੇ ਆਹ ਪ੍ਰੋਟੀਨ ਸੀ ਦਿੱਤਾ ਸੀ ਵੀਰੇ ਆਪਾਂ ਹੈ ਨਾ ਇਹਨੂੰ, ਅਤੇ ਪ੍ਰੋਟੀਨ ਸੀ ਦੇ ਪੁੱਛਿਆ ਸੀਗਾ ਵੀ ਕੀ ਫਾਇਦੇ ਆ ਉਹਦੇ ਹੈ ਨਾ। ਗਾਂ ਆਪਣੀ ਜਮਾਂ ਹੀ ਵੀ ਮੰਨ ਲਾ ਕਮਜ਼ੋਰ ਹੋ ਗਈ ਸੀ ਨਾ, ਵੀ ਖਾਂਦੀ ਪੀਂਦੀ ਨਹੀਂ ਸੀ ਕੁਛ, ਦੁੱਧ ਘੱਟ ਗਈ ਸੀਗੀ ਬਹੁਤ ਜ਼ਿਆਦਾ। ਅਤੇ ਹੁਣ ਜਿਵੇਂ ਇਹਨੂੰ ਪੰਜਵਾਂ ਮਹੀਨਾ ਲੱਗੂਗਾ, ਹੁਣ ਇਹ 14 14.5 ਕਿੱਲੋ ਦੁੱਧ ਦੇ ਜਾਂਦੀ ਆ। ਵਧੀਆ ਖਾਂਦੀ ਪੀਂਦੀ ਆ, ਸਰੀਰ ਵਧੀਆ ਬਣ ਗਿਆ, ਲਿੱਸੀ ਬਾਹਲੀ ਹੋ ਗਈ ਸੀ ਇਹ। ਅਤੇ ਵੈਸੇ ਆਪਾਂ ਹੋਰ ਪ੍ਰੋਪਰ ਵੀਡੀਓ ਵੀ ਬਣਾਵਾਂਗੇ ਇਹਦੇ 'ਤੇ, ਅਤੇ ਬਹੁਤ ਵਧੀਆ ਰਿਜ਼ਲਟ ਮਿਲਿਆ ਬਈ ਆਪਾਂ ਨੂੰ ਤਾਂ। ਅਤੇ ਆਹ ਮੈਨੂੰ ਬਾਅਦ 'ਚ ਥੋੜ੍ਹੀ ਜਿਹੀ ਆਦਤ ਹੈ ਵੀ ਇਹਨੂੰ ਜੱਗ ਨਾਲ ਚੋਣ ਦੀ, ਅਤੇ ਕਿਉਂਕਿ ਨਾ ਵੀ ਉਹ ਮੰਨ ਲਾ ਵੀ ਥਣ ਛੋਟੇ ਨੇ, ਅਤੇ ਜਦੋਂ ਧਾਰਾਂ ਜਿਹੀਆਂ ਰਹਿ ਜਾਂਦੀਆਂ ਉਹ ਜਮਾਂ ਹੀ ਵਿੱਚ ਜਿਹੇ ਵੜ ਜਾਂਦੇ ਨੇ, ਅਤੇ ਉਹ ਚੋਣੀ ਥੋੜ੍ਹੀ ਔਖੀ ਹੋ ਜਾਂਦੀ, ਫਿਰ ਮੈਂ ਜੱਗ ਨਾਲ ਚੋ ਲੈਂਦੀ ਇਹਨੂੰ। ਉਹ ਵਧੀਆ ਵਿਚਾਰੀ ਸੀਲ ਆ ਇਹ, ਜਿੰਨਾ ਚਿਰ ਮਰਜ਼ੀ ਇਹ ਥੱਲੇ ਬੈਠਾ ਰਿਹਾ, ਇਹ ਹਿੱਲਦੀ ਨਹੀਂ। ਅਤੇ ਆਪਾਂ ਇਹੀ ਤੁਹਾਨੂੰ ਦੱਸਦੇ ਹਾਂ ਨਾ, ਪਸ਼ੂਆਂ 'ਚ ਰਹਿ ਕੇ ਬਹੁਤ ਸਕੂਨ ਮਿਲਦਾ। ਅਤੇ ਇਹ ਰਹੀ ਵੀਰੇ ਆਪਣੀ ਪਹਿਲਣ ਝੋਟੀ ਸੂਈ ਸੀ ਜਿਹੜੀ, ਇਹਦਾ ਪੁੱਛਦੇ ਹੁਣ ਇਹਦਾ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਬਸ ਇਹਨੇ ਵੀਰੇ 9-10 ਲੀਟਰ ਦੁੱਧ ਦਿੱਤਾ, ਕਿਉਂਕਿ ਬਸ ਤੁਹਾਨੂੰ ਦੱਸਿਆ ਹੀ ਸੀਗਾ ਵੀ ਇਹ ਨਾ ਖਰਾਬ ਹੋ ਗਈ ਸੀਗੀ, ਨਾ ਤਾਂ ਇਹਨੇ ਕੱਟੀ ਝੱਲੀ ਜਮਾਂ ਵੀ। ਅਤੇ ਆਪਾਂ ਮਹੀਨਾ ਡੇਢ ਮਹੀਨਾ ਮੰਨ ਲਾ ਵੀ ਇਹਨੇ ਦੁੱਧ ਨਹੀਂ ਲਾਇਆ ਅਤੇ ਟੀਕੇ 'ਤੇ ਵੀ ਚੋਂਦੇ ਰਹੇ, ਪਰ ਹੁਣ ਲਾਹ ਵਧੀਆ ਲੈਂਦੀ ਆ, ਲੇਵਾ ਦੀ ਮਾਂ ਵਾਂਗੂ ਆ ਬਹੁਤ ਸੋਹਣਾ। ਪਰ ਦੁੱਧ ਤਾਂ ਇਹਨੇ ਉਨਾ ਹੀ ਦਿੱਤਾ ਵੀ ਭਾਵੇਂ ਹੁਣ ਟੀਕੇ ਤੋਂ ਬਿਨਾਂ ਵੀ ਮਿਲਦੀ ਆ, ਪਰ ਦੁੱਧ ਬਈ ਇਹਨੇ ਉਨਾ ਹੀ ਦਿੱਤਾ ਵੀ 9 ਕੁ ਕਿੱਲੋ ਦਿੰਦੀ ਆ।
ਤੇ ਉਹ ਲਾਡੋ ਖੜੀ ਝਾਤੀਆਂ ਮਾਰੀ ਜਾਂਦੀ ਆ, ਉਹਨੂੰ ਵੀ ਨਹੀਂ ਵਿਚਾਰੀ ਨੂੰ ਮੈਥੋਂ ਕੋਈ ਫੀਡ ਪਈ। ਅੱਗੇ ਮੈਨੂੰ ਸਰਦਾਰ ਜੀ ਕਹਿੰਦੇ ਆ ਵੀ ਉਹ ਵਧੀਆ ਸੀਮਨ ਦੀ ਕੱਟੀ ਸੀ ਤੇ ਤੂੰ ਉਹਨੂੰ ਸਮਾਰ ਕੇ ਪਾਲਿਆ ਨੀਗਾ। ਥੋੜ੍ਹੀਆਂ ਜਿਹੀਆਂ ਹੈ ਨਾ ਟੈਨਸ਼ਨਾਂ ਹੋ ਜਾਂਦੀਆਂ ਨੇ, ਤੇ ਬਸ ਇਸੇ ਲਈ ਕਈ ਵਾਰੀ ਧਿਆਨ ਨਹੀਂ ਜਾਂਦਾ ਨਾ। ਤੇ ਇੱਕ ਵੈਸੇ ਲਿਆਉਣ ਦੀ ਵੀ ਹੋ ਜਾਂਦੀ ਹੈ ਜਦੋਂ ਆਪਾਂ ਕਿਸੇ ਦੇ ਹੈ ਨਾ ਵੀ ਸਹਾਰੇ ਹੋ ਜਾਈਏ, ਵੀ ਕਦੇ ਕਿਸੇ ਨੂੰ ਕਹਿ, ਕਦੇ ਕਿਸੇ ਨੂੰ ਵੀ ਇਹਨਾਂ ਨੂੰ ਫੀਡ ਲਿਆ ਦਿਓ, ਉੱਥੇ ਫਿਰ ਬਹੁਤ ਔਖਾ ਹੋ ਜਾਂਦਾ ਬਈ। ਤੇ ਬਸ ਆਪਾਂ ਤਾਂ ਇਹੀ ਕਹਿੰਦੇ ਹਾਂ ਬਈ ਜਿਹੜੇ ਵੀ ਇਹ ਕੰਮ ਕਰਨਾ ਚਾਹੁੰਦੇ ਆ ਹੈ ਨਾ, ਉਹਨਾਂ ਨੂੰ ਵੀ ਮੰਨ ਲਾ ਵੀ ਕੋਈ ਘਾਟਾ ਨਹੀਂ ਇਹਨਾਂ 'ਚ। ਤੇ ਇੱਕ ਆਪਾਂ ਵੀਰ ਦੀ ਵੀਡੀਓ ਵੀ ਪਾਉਣੀ ਸੀ, ਰੌਣਕ ਡੇਅਰੀ ਫਾਰਮ ਵਾਲੇ ਨੇ ਪਾਈ ਸੀ, ਤੇ ਉਹਨਾਂ ਕਿਸੇ ਦੇ ਸਾਰੇ ਪਸ਼ੂ ਵਿਕਾਊ ਸੀਗੇ, ਬਹੁਤ ਜ਼ਿਆਦਾ ਸੋਹਣੇ ਪਸ਼ੂ ਸੀਗੇ। ਆਪਾਂ ਵੀਡੀਓ ਬਣਾਈ ਵੀ, ਮੈਂ ਕਿਹਾ ਤੁਹਾਡੇ ਤੱਕ ਸ਼ੇਅਰ ਕਰੂੰ, ਪਰ ਜਦੋਂ ਵੀਰ ਦੀ ਵੀਡੀਓ 'ਤੇ ਜਾ ਕੇ ਦੇਖਿਆ ਤੇ ਵੀ ਉਹ ਸਾਰੇ ਪਸ਼ੂ ਵੀ ਸੇਲ ਹੋ ਗਏ ਸੀ। ਫਿਰ ਮੈਂ ਕਿਹਾ ਚਲੋ ਕਾਹਦੀ ਖਾਤਰ ਹੈ ਨਾ, ਵੀਰ ਫੋਨ ਵੀ ਲਾਉਣਗੇ ਤੇ ਫਿਰ ਅਗਲਾ ਆਖੂਗਾ ਵੀ ਉਹ ਤਾਂ ਸਾਰੇ ਵਿਕ ਗਏ, ਤੂੰ ਤਾਂ ਸਾਨੂੰ ਫੇਰ ਦੱਸਿਆ। ਬਹੁਤ ਜ਼ਿਆਦਾ ਸੋਹਣੇ ਪਸ਼ੂ ਸੀ ਤੇ ਬਹੁਤ ਵੀ ਵਧੀਆ ਰੇਟ 'ਚ ਸੀ, ਜਾਇਜ਼ 'ਚ। ਸਾਡੇ ਭੁੱਚੋ ਮੰਡੀ ਸੀਗਾ ਨੇੜੇ, 2 ਕਿਲੋਮੀਟਰ ਦੂਰ, ਤੇ ਬਹੁਤ ਸੋਹਣੇ ਪਸ਼ੂ ਸੀਗੇ। ਤੇ ਜੇ ਕਿਸੇ ਵੀਰ ਨੇ ਹੈ ਨਾ ਵੀ ਇਹ ਕੰਮ ਕਰਨਾ ਤਾਂ ਕੋਈ ਮਾੜਾ ਨਹੀਂ ਵੀਰੇ, ਬਹੁਤ ਜ਼ਿਆਦਾ ਮੁਨਾਫਾ ਇਹਨਾਂ 'ਚ। ਚਲੋ ਆਪਣੇ ਹੁਣ ਜਿਹੜੀਆਂ ਦੀ ਮੰਨ ਲਾ AI ਕਰਵਾਈ ਵੀ ਆ, ਸਾਰੀਆਂ ਗੱਭਣਾਂ ਹੋ ਜਾਣ, ਜਿਹੜੀ ਆਪਣੀ ਔਸਰ ਝੋਟੀ ਆ ਉਹ ਵੀ, ਤੇ ਉਹ ਹੋ ਜੂ ਜਨਵਰੀ 'ਚ 2 ਸਾਲਾਂ ਦੀ, ਉਹਦੀ AI ਕਰਵਾਈ ਵੀ ਆ, ਮਹੀਨਾ ਸਾਰਾ ਹੋ ਗਿਆ, ਸ਼ਾਇਦ ਮਹੀਨੇ ਤੋਂ ਉੱਤੇ ਹੋ ਗਏ ਦਿਨ, ਮੇਰੇ ਤੋਂ ਲਿਖੇ ਨਹੀਂ ਗਏ, ਮੈਂ ਭੁੱਲ ਗਈ ਨਾ ਹੁਣ ਮੇਰੇ ਯਾਦ ਆ ਵੀ ਕਿੰਨੀ ਤਰੀਕ ਨੂੰ ਸੀ। ਚਲੋ ਡਾਕਟਰ ਵੀਰੇ ਦੇ ਯਾਦ ਹੋਣਗੇ। ਤੇ ਇਹ ਗੱਭਣਾਂ ਹੋ ਜਾਣ ਤਾਂ ਬਸ ਵਧੀਆ, ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਆਹ ਝੋਟੀ ਰਹਿ ਗਈ, ਇਹਦੀ ਦਵਾਈ ਧਰੀ ਵੀ ਹੈ ਤੇ ਬਸ ਉਹ ਮੱਝ ਦੇ AI ਕਰਵਾਤੀ, ਉਹ ਵੀ ਗੱਭਣ ਹੋ ਜੇ। ਤੇ ਚਲੋ ਵੀਰੇ ਆਪਾਂ ਕੋਸ਼ਿਸ਼ ਕਰਾਂਗੇ ਹੈ ਨਾ ਵੀ ਬਲੌਗ ਤੁਹਾਡੇ ਤੱਕ ਛੇਤੀ ਲੈ ਕੇ ਆਉਂਦੇ ਰਹੀਏ, ਤੇ ਕੋਸ਼ਿਸ਼ ਤਾਂ ਬਹੁਤ ਕਰਦੇ ਹਾਂ ਵੀਰੇ ਹੈ ਨਾ, ਮੱਲੋ ਮੱਲੀ ਬਸ ਐਂ ਹੋ ਜਾਂਦਾ ਗਾ। ਤੇ ਚਲੋ ਵੀਰੇ ਵੀਡੀਓ ਕਾਫੀ ਲੰਬੀ ਹੋਈ ਜਾਂਦੀ ਆ, ਤੇ ਆਪਾਂ ਵੀ ਕਿਸੇ ਹੋਰ ਬਲੌਗ 'ਚ ਮਿਲਦੇ ਹਾਂ ਸੋਹਣੇ ਜਿਹੇ 'ਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ।